ਕਿਹਨੂੰ ਕੀ ਹੋ ਗਿਆ ਸੀ?
ਇਹ ਮਾਸੀ ਜੀ ਦੱਸਣਗੇ।
ਹਾਂ।
ਜਦੋਂ ਬਹੁਤ ਸਾਰੀ ਸੰਗਤ ਨੂੰ ਆਉਣ ਵਾਲੇ ਸਮੇਂ ਦੇ ਛਿਆਨਵੇਂ ਕਰੋੜ ਜਿਹੜੇ ਸਿੰਘਾਂ ਨੇ ਇਕੱਠੇ ਹੋਣਾ ਕਿਸੇ ਸਮੇਂ ਆ ਕੇ,
ਹੂੰ
ਉਹ ਐਡੀ ਵੱਡੀ ਸੰਗਤ ਨੂੰ ਇਹ ਦਰਸਾਉਣ ਵਾਸਤੇ ਵੀ ਉਹ ਸਿੰਘਾਂ ਦਾ ਜਿਹੜਾ ਦਿਮਾਗ ਹੈ ਨਾ, ਉਹ ਕਿਸ ਲੈਵਲ ਦੇ ਉੱਤੇ ਦਿਖਾਇਆ ਜਾਊਗਾ, ਦਰਸਾਇਆ ਜਾਊਗਾ।
ਹੂੰ ਮਹਿਮਾਨ ਨੇ ਸਾਡੇ ਮੁਹੰਮਦ ਅਰਸ਼ਦ ਤੇ ਵੈਦ ਸ਼ਹਿਰੀਨ ਮੁਹਾਲੀ ਵਾਲੇ। ਆ ਪਿੱਛੇ ਨੂੰ ਜਿਹੜੇ ਮੁੜ ਕੇ ਵੇਖ ਰਹੇ ਨੇ, ਇਹਨਾਂ ਨੂੰ ਜਾਣਦੇ ਹੋਣਗੇ ਜਿਹੜੇ ਦਰਸ਼ਕ ਨੇ, ਮਰੀਜ਼ ਨੇ। ਤੇ ਆ ਸਾਡੀਆਂ ਕੁੜੀਆਂ ਆਈਆਂ ਹੋਈਆਂ ਨੇ
ਕਰੋ, ਹੈਲੋ ਕਰੋ,
ਤੇ ਤਵੇ ਤੇ ਲੋਹ ਦੇ ਉੱਪਰ ਯਾਨੀ ਪ੍ਰਸ਼ਾਦਾ ਤਿਆਰ ਹੋਇਆ, ਲੋਹ ਲੰਗਰ ਕਹਿ ਦਿੰਦੇ ਨੇ ਹਨਾ। ਤੇ ਰੋਟੀ ਖਾਣਾ ਖਾਧਾ ਜਾ ਰਿਹਾ।
ਕਹਿ ਕੇ ਹੈਲੋ ਨਾਨਾ ਜੀ ਕਰੋ।
ਹੈਲੋ, ਤੇ ਇਹ ਹੈਗੀ ਸਾਡੀ ਕੈਰਿਨ ਤੇ ਇਹ ਹੈਗੀ ਹੈ ਇਲਹਾਮ ਇਲਹਾਮ
ਹਾਂਜੀ। ਇਲਹਾਮ, ਇਲਹਾਮ, ਸਮਾਈਲ ਕਰ ਦੋ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੇ ਇਹ ਹੈਗੇ ਨੇ, ਹਾਂ ਇਹ ਹੈਗੇ ਨੇ ਵੈਦ ਸ਼ਹਿਰੀਨ ਮੁਹਾਲੀ ਤੋਂ। ਤੇ ਇਹ ਮੁਹੰਮਦ ਅਨਵਰ ਸਾਹਿਬ ਆਰਕੀਟੈਕਟ ਨੇ, ਬਹੁਤ ਹੀ ਵਧੀਆ। ਤੇ ਅਨਵਰ ਸਾਹਿਬ, ਮਾੜਾ ਮੋਟਾ ਰੇਟ ਵੀ ਘੱਟ ਕਰ ਲਿਆ ਕਰੋ ਤੁਸੀਂ, ਕਿਸੇ ਦੀ ਵੀ ਕੋਠੀ ਦਾ ਡਿਜ਼ਾਈਨ ਕਿਦਾ ਨਾ, ਤੁਸੀਂ ਮੋਟੇ ਪੈਸੇ ਬਹੁਤ ਲੈਂਦੇ ਹੋ।
ਤੁਹਾਡਾ ਜਦੋਂ ਨਾਮ ਲੈਣਗੇ ਜੀ, ਆਪਾਂ ਘੱਟ ਕਰ ਲਾਂਗੇ।
ਠੀਕ ਹੈ, ਚਲੋ ਇਹ ਵੀ ਠੀਕ ਹੈ ਜੀ। ਤੇ ਮੁਹਾਲੀ ਤੋਂ ਨੇ ਬਾਈ ਹੁਣੀ, ਜਿਹੜੇ ਬਹੁਤ ਮਹਿੰਗੇ ਮਹਿੰਗੇ ਜਿਹੜੀ ਡਿਜ਼ਾਈਨਿੰਗ ਕਰਦੇ ਨੇ। ਬਾਕੀ ਕਿਸੇ ਨੇ ਜਿਵੇਂ ਆਪਣੇ ਕੋਈ ਘਰ, ਪਲਾਟ, ਦੁਕਾਨ, ਕੁਛ ਵੀ, ਵੱਡੀ ਫੈਕਟਰੀ ਜਾਂ ਸਕੂਲਾਂ ਦੇ ਜਾਂ ਕੋਈ ਹੋਰ ਜਿਹੜੇ ਇਸ ਤਰ੍ਹਾਂ ਦੇ ਨਕਸ਼ੇ ਹੁੰਦੇ ਨੇ ਕਾਫੀ ਮਹਿੰਗੇ, ਕੋਸਟਲੀ, ਤੇ ਬਹੁਤ ਹੀ ਜਿਹੜੇ ਉੱਚ ਪਾਏ ਦੇ ਕਹਿ ਲਈਏ ਕੰਮ ਜਿਹੜਾ ਉਹ ਕਰਦੇ ਨੇ ਇਹ। ਤੇ ਅਨਵਰ ਸਾਹਿਬ, ਵੈਸੇ ਤੁਸੀਂ ਕਿੱਥੇ, ਜੇ ਤੁਹਾਨੂੰ ਕਿਸੇ ਨੇ ਉੱਦਾਂ ਮਿਲਣਾ ਹੋਵੇ, ਕਿੱਥੇ ਹੈ ਤੁਹਾਡਾ ਜਿਹੜਾ ਆਫਿਸ ਵਗੈਰਾ?
ਦੋ ਜਗ੍ਹਾਵਾਂ ਨੇ ਜੀ, ਇੱਕ ਤਾਂ ਮਲੇਰਕੋਟਲਾ ਹੈ ਅਤੇ ਇੱਕ ਮੁਹਾਲੀ ਹੈ ਜੀ।
ਹਾਂ, ਅੱਛਾ, ਮਲੇਰਕੋਟਲੇ ਵੀ ਹੈ, ਮੁਹਾਲੀ ਵੀ ਹੈ।
ਹਾਂਜੀ ਹਾਂਜੀ
ਠੀਕ ਹੈ, ਤੁਹਾਡਾ ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਹੈ nine eight double five three five eight seven eight six.
ਹੂੰ ਠੀਕ ਹੈ ਜੀ, ਠੀਕ ਹੈ।
ਜੀ ਜੀ।
ਤੇ ਬਾਕੀ ਦੋਸਤੋ ਵੇਖ ਲਓ। ਭੈਣ ਭਾਜੀ, ਤੁਹਾਨੂੰ ਇਸ ਤਰ੍ਹਾਂ ਵਧੀਆ ਲੱਗਿਆ ਜਿਵੇਂ ਸਾਡਾ ਦੇਸੀ ਚੌਂਕਾ ਚੁੱਲ੍ਹਾ ਹੈ?
ਦੇਖੋ, ਹਰ ਇੱਕ ਚੀਜ਼ ਦਾ ਇੱਕ ਟੇਸਟ ਹੈ ਅਤੇ ਅਸਲੀਅਤ ਜੋ ਹੈ ਵੀ ਪੁਰਾਣੇ ਸਮੇਂ ਤੋਂ ਤਾਂ ਇਹੀ ਤੰਦਰੁਸਤੀ ਦਾ ਰਾਜ਼ ਹੈ।
ਹਾਂ ਹਾਂ,
ਬਾਕੀ ਅੱਜ ਕੱਲ੍ਹ ਤਾਂ ਫਾਸਟ ਫੂਡ ਨੇ ਬਿਮਾਰ ਇਹ ਕਰਨਾ, ਫਾਸਟ ਫੂਡ ਵਗੈਰਾ ਨੇ।
ਠੀਕ ਹੈ,
ਤਾਂ ਅੱਛਾ ਜੀ, ਇਹ ਬਿਲਕੁਲ ਅੱਛਾ ਹੈ।
ਠੀਕ ਹੈ, ਚਲੋ ਬਹੁਤ ਧੰਨਵਾਦ ਜੀ।
ਜੀ
ਕਹਿ ਦੋ ਕਿ ਬਹੁਤ
ਜੀ।
ਤੇ ਹਾਂਜੀ,
ਸਵਾਦ ਬਣਾਈ ਮਾਮੀ ਨੇ, ਨਾਨੀ ਨੇ, ਦੋਨਾਂ ਨੇ ਮਿਲ ਕੇ। ਕਹਿ ਦੋ ਕਿ ਖਾਓ।
ਵਧੀਆ ਵਧੀਆ ਲੱਗਿਆ, ਸਵਾਦੀ।
ਕਹ ਹਾਂਜੀ, ਬਹੁਤ ਟੇਸਟੀ। ਕਿ ਨਾ ਮੈਂ ਬੁਰਕੀ ਖਾ ਕੇ ਤੁਸੀਂ ਵੀ ਖਾਓ, ਕਿ ਤੁਸੀਂ ਵੀ ਟੇਸਟ ਕਰੋ।
ਇਹਦਾ ਨਾਮ ਦੇਖੋ ਇੱਕ ਬੜਾ ਪਿਆਰਾ ਲੱਗਦਾ, ਵੈਸੇ ਮੈਨੂੰ ਤਾਂ ਚੇਤਾ ਭੁੱਲ ਜਾਂਦਾ। ਮੈਂ ਵੀ ਖਾ ਲਾਂ? ਠੀਕ ਹੈ।
ਕੈਰਿਨ ਤੇ ਇਹ ਇਲਹਾਮ ਹੈ ਜੀ।
ਇਲਹਾਮ, ਆ ਦੇਖੋ।
ਇਲਹਾਮ ਆ ਦੇਖਿਓ।
ਦੱਸ ਦੋ ਕਿ ਮੈਂ ਬ੍ਰੇਕਫਾਸਟ ਫਰੂਟ ਤੋਂ ਕਰਦਾ, ਮੈਂ ਛੋਟਾ ਹਜੇ। ਹਾਂ।
ਤੋਂ ਆਪਾਂ ਵੀ ਲੱਗੇ ਆ ਰੋਟੀ ਖਾਣ। ਤੇ ਇੱਕ ਮੈਂ ਦੱਸ ਦੇਵਾਂ, ਜਿਹੜੇ ਸਾਡੇ ਆਰ ਆਰਕੀਟੈਕਟ ਨੇ mohd.arshad, ਤੇ ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਵੀਡੀਓ ਦੇ ਵਿੱਚ ਅਨਵਰ ਕਹਿ ਗਿਆ ਵਾਂ, ਤੇ ਕਿਉਂਕਿ ਇੱਕੋ ਜਿਹੇ ਥੋੜ੍ਹੇ ਲੱਗਦੇ ਨੇ, ਜਿਵੇਂ ਮਲੇਰਕੋਟਲੇ ਆਪਣੇ ਦੋਸਤ ਨੇ ਡਾਕਟਰ ਨਸੀਰ ਅਖਤਰ ਹੋਣੀ, ਹੋਰ ਬੜੇ ਦੋਸਤ ਨੇ, ਤਾਂ ਉਹਨਾਂ ਦੀ ਵਜ੍ਹਾ ਤੋਂ ਥੋੜ੍ਹੀ ਨਾ ਕਨਫਿਊਜ਼ਨ ਜਿਹੀ ਹੋ ਜਾਂਦੀ ਹੈ, ਅਖਤਰ, ਅਨਵਰ, ਅਰਸ਼ਦ ਇੱਕੋ ਜਿਹੇ ਮਿਲਦੇ ਜੁਲਦੇ ਜਿਹੇ ਨੇ। ਤੇ ਅਰਸ਼ਦ ਸਾਹਿਬ, ਇੱਕ ਹੈ ਨਾ ਬਹੁਤ ਵਧੀਆ ਤੁਹਾਡੇ ਮਗਰ ਬੜਾ ਸੀਨ ਬੜਾ ਘੈਂਟ ਬਣ ਰਿਹਾ, ਵੇਖੋ ਰੋਟੀ ਖਾਣਾ ਛਕ ਰਹੇ, ਪਿੱਛੇ ਮੱਝ ਵੀ ਵੇਖਣ ਲਈ ਹੈ ਅੱਜ ਤੋਂ।
ਉਹ ਦੇਖਦੀ ਹੈ ਕਿ ਅਗਰ ਇਧਰੋਂ ਕੁਝ ਬਚੇ ਤਾਂ ਮੈਨੂੰ ਦੇ ਦੇਵੇ, ਤਾਂ ਮੈਂ ਪੂਰੀ ਕੋਸ਼ਿਸ਼ ਕਰਦਾ ਬਚਾਉਣ ਦੀ।
ਹਾਂ, ਨਹੀਂ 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 ਉਹ ਨਹੀਂ, ਉਹ ਕਹਿ ਰਹੀ ਹੈ, ਕਹਿੰਦੀ ਵੀ ਜਦੋਂ ਮਤਲਬ ਸ਼ਾਮ ਨੂੰ ਮੱਝਾਂ ਚੋਣ ਦਾ ਸਮਾਂ ਹੋਊਗਾ ਨਾ, ਵੀ ਇਹਨਾਂ ਨੂੰ ਮੱਝਾਂ ਦੀ ਧਾਰ ਜਿਹੜੀ ਹੈ ਉਹ ਜ਼ਰੂਰ ਇਹ ਕੱਢ ਕੇ ਜਾਣ, ਫਿਰ ਖੀਰ ਬਣਾ ਕੇ ਲੈ ਕੇ ਜਾਣਾ ਹਨਾ ਸ਼ਹਿਰੀਨ।
ਜੀ
ਹਾਂ, ਖੀਰ ਬਣਾ ਕੇ ਲੈ ਕੇ ਜਾਣੀ ਹੈ ਨਾ ਕਾਕੇ ਖੀਰ।
ਹਾਂਜੀ, ਬੋਲੋ ਹਾਂਜੀ। ਹਾਂ ਪੁੱਤ, ਹਾਂ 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 ਹਾਂ।
ਇਹ ਬੱਚੇ ਕਹਿੰਦੇ ਜਦੋਂ ਆਕੜ ਜਾਂਦੇ ਨੇ, ਕਹਿੰਦੇ ਕਈ ਵਾਰੀ ਇੱਕ ਵਾਰੀ ਅਕ- ਪਤਾ ਨਹੀਂ ਅਕਬਰ ਬੀਰਬਲ ਦੀ ਕਹਾਣੀ ਚ ਆਉਂਦਾ ਹੁੰਦਾ, ਕਹਿੰਦੇ ਕਹਿੰਦੇ ਬੱਚਾ ਆਕੜ ਗਿਆ ਤੇ ਉਹ ਕਹਿੰਦਾ ਵੀ ਕੀ ਚਾਹੀਦਾ ਇਹਨੂੰ, ਤਾਂ ਕਹਿੰਦੇ ਵੀ ਹਾਥੀ ਮੰਗਦਾ।
ਹਾਂਜੀ
ਉਹਨਾਂ ਨੇ ਹਾਥੀ ਤਾਂ ਉਹਦਾ ਮਿੰਟ ਦਾ ਕੰਮ ਸੀ, ਉਹਨੇ ਲਿਆਂਦਾ। ਬੱਚਾ ਫੇਰ ਰੋਣ ਲੱਗ ਗਿਆ, ਕਹਿੰਦੇ ਵੀ ਹੁਣ ਕੀ ਹੋਇਆ? ਕਹਿੰਦਾ ਮੈਂ ਕੁੱਜਾ ਲੈਣਾ।
ਜੀ
ਉਹਨਾਂ ਨੇ ਕੁੱਜਾ ਲਿਆਂਦਾ, ਉਹ ਫੇਰ ਰੋਣ ਲੱਗ ਗਿਆ, ਕਹਿੰਦਾ ਹੁਣ ਕੀ ਹੈ? ਕਹਿੰਦਾ ਹਾਥੀ ਨੂੰ ਕੁੱਜੇ 'ਚ ਪਾਓ। ਹੋਰ ਤਾਂ ਉਹ ਕਹਿੰਦੇ ਵੀ ਜਿਹੜੀ ਬੱਚ- ਬੱਚੇ ਦੀ ਜਿੱਦ ਹੈ ਨਾ, ਉਹਦੇ ਇਰਾਦੇ
ਜੀ
ਕਹਿ ਰਹੀ ਨਾ, ਕਹਿ ਰਹੀ ਨਾ, ਧੋਣ
ਦੀ ਦ੍ਰਿੜਤਾ,
ਹੂੰ
ਰੱਖ ਕੇ ਆਓ ਭਾਂਡੇ ਉੱਧਰ।
ਉਹਦੀ ਉਹਦੀ ਦ੍ਰਿੜਤਾ ਨੂੰ ਵਿਖਾਉਂਦੀ ਵੀ ਉਹ ਆਪਣੇ ਇਰਾਦਿਆਂ ਦੇ ਅਟੱਲ ਹੁੰਦੇ ਨੇ, ਮਤਲਬ ਟਸ ਤੋਂ ਮਸ ਨਹੀਂ ਹੁੰਦੇ ਬੱਚੇ ਜਿਹੜੇ ਨੇ।
ਮੰਮਾ ਦਿਓ ਤੁਹਾਡਾ ਥਾਲ, ਉੱਥੇ ਤਾਂ।
ਤੇ ਉਹੀ ਇੱਕ ਵਧੀਆ ਸੈਨਾਪਤੀ ਕਹਿੰਦੇ ਜਿਹੜਾ ਇੱਕ ਜਿਹੜਾ ਜਾਂ ਦੇਸ਼ ਨੂੰ ਚਲਾਉਣ ਵਾਲਾ, ਤਾਂ ਉਹਦੇ 'ਚ ਵੀ ਇਸ ਤਰ੍ਹਾਂ ਦਾ ਉਹਦਾ ਸੁਭਾਅ ਤੇ ਉਹਦੀ ਸੋਚ ਬੜੀ ਡੂੰਘੀ ਤੇ ਉਹਦੀ ਹੋਣੀ ਚਾਹੀਦੀ ਵੀ ਜੇ ਇੱਕ ਜਿਹੜਾ ਕੰਮ ਠਾਣ ਲਿਆ ਤਾਂ ਫਿਰ ਠਾਣ ਹੀ ਲਿਆ, ਵੀ ਉੱਥੋਂ ਮੁੜਨਾ ਨਹੀਂ, ਫੈਸਲਾ ਨਹੀਂ ਬਦਲਿਆ ਜਾਏਗਾ।
ਬਿਲਕੁਲ ਸਹੀ ਗੱਲ ਹੈ ਜੀ। ਜੀ। ਤਾਂ ਜਿਹੜਾ ਉਸ ਸਮੇਂ ਨਾ ਅਕਬਰ ਤੇ ਬੀਰਬਲ ਦਾ ਜਿਹੜਾ ਕਿੱਸਾ, ਇਹ ਬੀਰਬਲ ਜਿਹੜੇ ਸਾਹਿਬ ਸੀਗੇ ਨਾ, ਉਹਨਾਂ ਦੀ ਖਾਸੀਅਤ ਸੀ, ਉਹਨਾਂ ਨੇ ਫਿਰ ਇਹਦਾ ਇਲਾਜ ਵੀ ਕੱਢਿਆ।
ਹਾਂ, ਹੂੰ, ਹਾਂ,
ਉਹਨਾਂ ਨੇ ਬੱਚੇ ਨੂੰ ਕਿਹਾ ਵੀ ਦੇਖ ਇਹਦੇ ਵਿੱਚ, ਕੁੱਜੇ ਦੇ ਵਿੱਚ।
ਅੱਛਾ,
ਬੱਚੇ ਨੂੰ ਕੁੱਜੇ 'ਚ ਦਿਖਾਇਆ, ਜਿਹੜਾ ਉਹਦੇ 'ਚ ਪਾਣੀ ਪਾਇਆ ਨਾ ਉਸਨੇ, ਤੇਲ ਜਾਂ ਪਾਣੀ ਪਾਇਆ, ਉਹ ਪਾਣੀ ਦੀ ਰਿਫਲੈਕਸ਼ਨ ਦੇ ਵਿੱਚ ਹਾਥੀ ਦਿਖਾਇਆ।
ਹਾਂ, ਅੱਛਾ,
ਉਸ ਤੋਂ ਬਾਅਦ ਬੱਚਾ ਸ਼ਾਂਤ ਕੀਤਾ। ਉਹ ਬੜਾ ਹਾਜ਼ਰ ਜਵਾਬ ਸੋਲੂਸ਼ਨ ਵਾਲਾ ਇਨਸਾਨ ਸੀ ਜਿਹੜਾ ਬੀਰਬਲ ਸੀ।
ਹਾਂ ਹਾਂ ਹਾਂ,
ਉਸ ਚੀਜ਼ ਨੂੰ ਸਮਝੀਏ ਤਾਂ ਗਾਗਰ ਦੇ ਵਿੱਚ ਸਾਗਰ ਭਰਨ ਵਾਲੀ ਗੱਲ ਹੋ ਗਈ।
ਗਾਗਰ
ਇੱਕ ਉਸ ਸਕੇਲ ਦੇ ਵਿੱਚ ਇੱਕ ਛੋਟੇ ਬੱਚੇ ਨੂੰ ਸੈਟੀਸਫਾਈ ਕੀਤਾ।
ਸੈਟੀਸਫਾਈ।
ਤੇ ਜੇ ਤੁਹਾਨੂੰ ਆਰਕੀਟੈਕਚਰ ਦੇ ਬਾਰੇ ਦੱਸਾਂ ਮੈਂ,
ਹਾਂ,
ਜਦੋਂ ਬਹੁਤ ਸਾਰੀ ਸੰਗਤ ਨੂੰ ਆਉਣ ਵਾਲੇ ਸਮੇਂ ਦੇ ਛਿਆਨਵੇਂ ਕਰੋੜ ਜਿਹੜੇ ਸਿੰਘਾਂ ਨੇ ਇਕੱਠੇ ਹੋਣਾ ਕਿਸੇ ਸਮੇਂ ਆ ਕੇ,
ਹੂੰ,
ਉਹ ਐਡੀ ਵੱਡੀ ਸੰਗਤ ਨੂੰ ਇਹ ਦਰਸਾਉਣ ਵਾਸਤੇ ਵੀ ਉਹ ਸਿੰਘਾਂ ਦਾ ਜਿਹੜਾ ਦਿਮਾਗ ਹੈ ਨਾ, ਉਹ ਕਿਸ ਲੈਵਲ ਦੇ ਉੱਤੇ ਦਿਖਾਇਆ ਜਾਊਗਾ, ਦਰਸਾਇਆ ਜਾਊਗਾ, ਤਾਂ ਤੁਸੀਂ ਹਰਿਮੰਦਰ ਸਾਹਿਬ ਦਾ ਜਿਹੜਾ ਆਰਕੀਟੈਕਚਰ ਹੈ ਉਹ ਸਟੱਡੀ ਕਰਨਾ ਜ਼ਰੂਰੀ ਹੈ, ਜਿੱਥੋਂ ਤੁਸੀਂ ਸਮਝਦੇ ਹੋ ਕਿ ਹਾਂ, ਪਰਮਾਤਮਾ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਤੁਹਾਨੂੰ ਸੂਝ-ਬੂਝ ਦਿੰਦਾ ਹੈ, ਜਾਣਕਾਰੀ ਦਿੰਦਾ ਹੈ।
ਹੂੰ
ਉਸ ਆਰਕੀਟੈਕਚਰ ਸਟਾਈਲ ਨੂੰ ਸਮਝਣਾ ਜ਼ਰੂਰੀ ਹੈ, ਤਾਂ ਕਿਤੇ ਜਾ ਕੇ ਪਤਾ ਚੱਲਦਾ ਵੀ ਕਿੱਡੀ ਵੱਡੀ ਵੈਲਿਊ ਹੈ।
ਹੂੰ
ਜੋ ਆਰਕੀਟੈਕਚਰ ਹੈ ਉਹ ਇੱਕ ਐਕਸਪ੍ਰੈਸ਼ਨ ਹੈ, ਥਾਟ ਨੂੰ ਦਰਸਾਉਂਦਾ ਹੈ, ਤੇ ਉਸ ਜਗ੍ਹਾ ਦੇ ਉੱਤੇ ਜਿਹੜੇ ਉਹ ਥਾਟ ਨੇ ਉਹਨਾਂ ਨੂੰ ਦਰਸਾਉਣ ਵਾਸਤੇ ਉਸ ਨੂੰ ਸਮਝਣਾ ਬੜਾ ਜ਼ਰੂਰੀ ਹੈ।
ਹੂੰ ਹੂੰ
ਮੈਂ ਸਮਝਾ ਤਾਂ ਸਕਦਾ, ਪਰ ਉਹ ਇੱਕ ਅਲੱਗ ਫੇਰ ਤੋਂ ਇੱਕ ਐਪੀਸੋਡ ਬਣ ਜਾਊਗਾ, ਜਿਸ ਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਫਿਰ ਆਪਾਂ ਗੱਲਾਂ ਕਰਾਂਗੇ ਤੇ ਐਟ the and ਇੱਕ ਦਿਮਾਗ ਦੇ ਓਜ਼ ਨੂੰ ਸਮਝ ਸਕਾਂਗੇ ਵੀ ਹਾਂ ਕੀ ਉਹਦਾ ਇਫੈਕਟ ਪੈਂਦਾ ਹੈ।
ਹੂੰ ਹੂੰ ਜੀ ਜੀ।
ਹੂੰ।
ਤੇ ਆਪਾਂ ਇਹਨਾਂ ਦਾ ਕਾਫੀ ਟਾਈਮ ਲੈ ਲਿਆ ਜੀ। ਕੀ ਅਰਸ਼ਦ, ਠੀਕ ਹੈ,
ਅਰਸ਼ਦ ਜੀ, ਅਰਸ਼ਦ ਆਰਕੀਟੈਕਟ ਜੀ।
ਅਰਸ਼ਦ। ਹਾਂ। ਤੇ ਇਧਰ ਵੇਖੋ ਜੀ, ਭੈਣ ਮੇਰੀ ਵੱਡੀ ਬੈਠੀ ਹੈ ਜੀ, ਤੇ ਉਹ ਲੱਗੀ ਸੀ ਖਾਣਾ ਖਾਣ ਤੇ ਕਹਿੰਦੀ ਕੈਮਰਾ ਮੇਰੇ ਵੱਲ ਕਾਹਤੋਂ ਕਰਤਾ, ਕਿਉਂਕਿ ਕੈਮਰੇ ਅੱਗੇ ਤੇ ਘੱਟ ਹੀ ਆਉਂਦੀ ਹੈ। ਤੇ ਚੋਰੀ ਸਾਡਾ ਭਾਈ ਆ ਜਿਹੜਾ, ਉਹ ਵੀ ਚੋਰ ਦੇ- ਗੁਰਸਿੱਖ ਬੰਦਾ ਹੈ, ਤੇ ਉਹ ਦੇਗ ਹੁਣ ਮਹਾਰਾਜ ਦੂਜੇ ਚਾਚਾ ਜੀ ਘਰੇ ਉਧਰ ਪ੍ਰਕਾਸ਼ ਹੋਏ ਨੇ ਤੇ ਉਹਨਾਂ ਦਾ ਨਾਮ ਵੀ ਪ੍ਰਕਾਸ਼ ਸਿੰਘ ਹੈ, ਤੇ ਉਹ ਪਤੰਦਰ ਬਾਅਦ ਦੇਗ ਦੇ ਨੇੜੇ ਤੇੜੇ ਗੇੜੇ ਕੱਢੀ ਜਾਏਗਾ। ਤੇ ਹਾਂ ਜੀ, ਤੇ ਬਾਕੀ ਆ ਭਾਈ ਦੇਸੀ ਜ਼ਿੰਦਗੀ ਇਸ ਤਰ੍ਹਾਂ ਦੀ ਜਿਹੜੀ ਸਾਡੀ ਪਿੰਡਾਂ ਵਾਲਿਆਂ ਦੀ। ਤੇ ਬਾਕੀ ਹੁਣ ਜਾ ਕੇ ਜਦੋਂ ਸ਼ਹਿਰੀਨ, ਜਦੋਂ ਤੁਸੀਂ ਜਦੋਂ ਤੁਸੀਂ ਹੁਣ ਮੋਹਾਲੀ ਪਹੁੰਚ ਗਏ ਨਾ, ਤੁਹਾਨੂੰ ਇਹ ਵਿਚਿੱਤਰ ਜਿਹਾ ਲੱਗਣ ਲੱਗ ਜਾਏਗਾ ਨਾ ਫਿਰ ਪਿੰਡ ਵੀ ਕਿੱਦਾਂ ਦਾ, ਹਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਯਾਦ ਕਰਾਂਗੇ ਅਸੀਂ, ਸਾਰਾ ਦਿਨ ਤੁਹਾਨੂੰ ਯਾਦ ਕਰਦੇ ਰਹਿੰਦੇ ਆ ਵੀ ਇੱਥੇ ਇੰਨੀ ਮੌਜਾਂ ਕੀਤੀਆਂ।
ਹਾਂ ਹਾਂ ਠੀਕ ਜੀ ਜੀ। ਕਿਹਨੂੰ ਕੀ ਹੋ ਗਿਆ ਸੀ?
ਕੌਣ? ਮਾਸੀ ਹੈ। ਅੱਛਾ, ਮਾਸੀ ਨੇ।
ਇਹ ਬੈਠੀ ਮੇਰੇ ਇੱਧਰ ਧੀ ਰਾਣੀ, ਤੇ ਮੈਨੂੰ ਚੇਤਾ ਹੀ ਭੁੱਲ ਗਿਆ ਇਹਨਾਂ ਦਾ।
ਕੈਰੀ।
ਨਹੀਂ, ਉਹ ਉਹਦਾ ਇਧਰੋਂ ਸਮਰੀਤ ਦਾ। ਹੂੰ ਹੂੰ ਹਾਂ, ਆ ਸਾਡੀਆਂ ਇਸ ਤਰ੍ਹਾਂ ਦੀਆਂ ਕੰਧਾਂ ਨੇ ਭਾਈ, ਦੁਨੀਆ ਵਾਲਿਓ ਵੇਖ ਲਓ, ਸਾਡਾ ਸੀਮੈਂਟ ਵੀ ਖੁਰਿਆ ਪਿਆ।
ਸਮਰੀਤ ਦੀਦੀ। ਅੱਛਾ, ਭਾ- ਭਾਬੀ ਜੀ।